ਬੀਤੇ ਦਿਨੀ ਅਮਰੀਕਾ ਦੇ California ਦੇ ਵਿੱਚ ਇੱਕ ਸੜਕ ਹਾਦਸਾ ਵਾਪਰਦਾ ਤੇ ਉਹ ਸੜਕ ਹਾਦਸਾ ਪੰਜਾਬੀ ਟਰੱਕ ਡਰਾਈਵਰ 21 ਸਾਲਾ ਜਸ਼ਨਪ੍ਰੀਤ ਸਿੰਘ ਦੇ ਨਾਲ ਵਾਪਰਦਾ। ਇਲਜ਼ਾਮ ਲੱਗਦੇ ਨੇ ਕਿ ਨਸ਼ੇ ਦੀ ਹਾਲਤ ਦੇ ਵਿੱਚ ਸੀ, ਖੜੀਆਂ ਗੱਡੀਆਂ ਦੇ ਵਿੱਚ ਪਿੱਛਿਓਂ ਆ ਕੇ ਟਰਾਲੇ ਦੇ ਨਾਲ, ਉਸ ਟ੍ਰੇਲਰ ਦੇ ਨਾਲ ਭਿਆਨਕ ਟੱਕਰ ਮਾਰੀ, ਤਿੰਨ ਲੋਕਾਂ ਦੀ ਮੌਤ ਹੋ ਗਈ, ਇੱਕ ਔਰਤ, ਦੋ ਬੱਚਿਆਂ ਦੀ ਮੌਤ ਹੋਈ ਆ। ਹਾਲਾਂਕਿ ਉਸ ਤੋਂ ਬਾਅਦ ਪਰਿਵਾਰ ਸਾਹਮਣੇ ਆਇਆ ਉਸ ਜਸ਼ਨਪ੍ਰੀਤ ਦਾ, ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਆ, ਪਿੰਡ ਹੱਕ ਦੇ ਵਿੱਚ ਇਹ ਗਵਾਹੀ ਭਰ ਦਿੰਦਾ ਕਿ ਜਸ਼ਨਪ੍ਰੀਤ ਦਾ ਪਰਿਵਾਰ, ਜਸ਼ਨਪ੍ਰੀਤ ਸ਼ੁਰੂ ਤੋਂ ਗੁਰਸਿੱਖ ਪਰਿਵਾਰ ਆ, ਅੰਮ੍ਰਿਤਧਾਰੀ ਪਰਿਵਾਰ ਆ, ਉਸਨੇ ਕਦੇ ਨਸ਼ਾ ਛੂਹਿਆ ਤੱਕ ਨਹੀਂ ਤੇ ਨਸ਼ਾ ਜਿਹੜਾ ਕਦੇ ਉਸਨੇ ਕੀਤਾ ਤੱਕ ਨਹੀਂ। ਤੇ ਉਸ ਤੋਂ ਬਾਅਦ ਅੱਜ ਜਸ਼ਨਪ੍ਰੀਤ ਦੀ California ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ ਤੇ ਉੱਥੋਂ ਦੀ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਨੰਗੇ ਸਿਰ ਜਸ਼ਨਪ੍ਰੀਤ ਸਿੰਘ ਨੂੰ ਜਿਹੜਾ California ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਬੀਤੇ ਦਿਨ ਪਿੰਡ ਨੇ ਗਵਾਹੀ ਭਰੀ ਸੀ, ਦਾਅਵਾ ਕੀਤਾ ਸੀ ਕਿ ਅੰਮ੍ਰਿਤਧਾਰੀ ਸਿੱਖ ਨੌਜਵਾਨਾਂ, ਗੁਰਸਿੱਖ ਅੰਮ੍ਰਿਤਧਾਰੀ ਨੌਜਵਾਨਾਂ, ਪਰ ਅੱਜ ਜੋ ਤਸਵੀਰ ਸਾਹਮਣੇ ਆਈ ਹੈ ਕਿ ਅਮਰੀਕਾ ਦੀ California ਅਦਾਲਤ ਦੇ ਵਿੱਚ ਜੋ 21 ਸਾਲਾ ਜਸ਼ਨਪ੍ਰੀਤ ਸਿੰਘ ਨੂੰ ਨੰਗੇ ਸਿਰ ਪੇਸ਼ ਕੀਤਾ ਗਿਆ, ਉਸਦੇ ਸਿਰ ਦੇ ਉੱਪਰ ਦਸਤਾਰ ਨਹੀਂ ਸਜਾਈ ਹੋਈ, ਜੂੜਾ ਕੀਤਾ ਹੋਇਆ ਤੇ ਉਸੇ ਤਸਵੀਰ ਦੇ ਵਿੱਚ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਉਸ ਤੋਂ ਵੀ ਅਗਲੀ ਗੱਲ ਹੈ, ਇਸ ਮਾਮਲੇ ਦੇ ਵਿੱਚ ਹਾਲਾਂਕਿ California ਅਦਾਲਤ ਨੇ ਫੈਸਲਾ ਵੀ ਸੁਣਾਇਆ, ਪਰ ਉਸ ਤੋਂ ਪਹਿਲਾਂ ਜੋ ਉੱਥੋਂ ਦੇ ਸਰਕਾਰੀ ਵਕੀਲ ਨੇ ਉਹਨਾਂ ਦੇ ਵੱਲੋਂ ਜੋ ਦੋਸ਼ ਲਗਾਏ ਗਏ, ਆਪਣਾ ਪੱਖ ਰੱਖਿਆ ਗਿਆ, ਉਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਜਸ਼ਨਪ੍ਰੀਤ ਨੇ ਨਸ਼ਾ ਕੀਤਾ ਸੀ, ਡਰੱਗ ਦੀ ਹਾਲਤ ਦੇ ਵਿੱਚ ਉਸਨੇ ਜਿਹੜਾ ਖੜੀਆਂ ਗੱਡੀਆਂ ਦੇ ਵਿੱਚ ਆ ਕੇ ਭਿਆਨਕ ਟੱਕਰ ਮਾਰੀ। ਤੇ ਇਸ ਦੇ ਨਾਲ ਲੱਗਦੇ ਇੱਕ ਦੋਸ਼ ਇਹ ਵੀ ਲੱਗੇ ਨੇ ਕਿ ਸਾਲ 2022 ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਡੌਂਕੀ ਦੇ ਜ਼ਰੀਏ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ। ਹਾਲਾਂਕਿ ਉਸ ਗੱਲ ਦੇ ਉੱਪਰ 21 ਸਾਲਾ ਜਸ਼ਨਪ੍ਰੀਤ ਨੇ ਅਮਰੀਕਾ ਦੇ California ਅਦਾਲਤ ਦੇ ਵਿੱਚ ਇਸ ਗੱਲ ਤੋਂ ਜਿਹੜਾ ਜੋ ਇਨਕਾਰ ਕੀਤਾ ਕਿ ਉਸਨੇ ਨਸ਼ੇ ਦੀ ਹਾਲਤ ਦੇ ਵਿੱਚ ਡਰਾਈਵਿੰਗ ਨਹੀਂ ਕੀਤੀ, ਉਸਨੇ ਜਿਹੜਾ ਇਹ ਭਿਆਨਕ ਹਾਦਸਾ ਗਲਤੀ ਉਸਨੇ ਆਪਣੀ ਇਸ ਹਾਦਸੇ ਦੇ ਵਿੱਚ ਨਹੀਂ ਮੰਨੀ। ਪਰ ਸਰਕਾਰੀ ਵਕੀਲ ਨੇ ਆਪਣਾ ਪੱਖ ਰੱਖਿਆ ਕਿ ਉਸਨੇ ਨਸ਼ੇ ਦੀ ਹਾਲਤ ਦੇ ਵਿੱਚ ਇਹ ਸਾਰਾ ਹਾਦਸਾ ਕੀਤਾ, ਖੜੀਆਂ ਗੱਡੀਆਂ ਦੇ ਵਿੱਚ ਟੱਕਰ ਮਾਰੀ ਗਈ। ਤੇ ਉਸ ਦੇ ਨਾਲ ਇੱਕ ਦੂਜਾ ਫੈਕਟਰ ਵੀ ਸਾਹਮਣੇ ਆਇਆ ਕਿ 2022 ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਡੋਂਕੀ ਦੇ ਜ਼ਰੀਏ ਅਮਰੀਕਾ ਦੇ ਵਿੱਚ ਦਾਖਲ ਹੁੰਦਾ। ਤੇ ਇਸੇ ਮਾਮਲੇ ਦੇ ਵਿੱਚ ਸੁਣਵਾਈ ਕਰਦੇ ਹੋਏ ਅਮਰੀਕਾ ਦੀ California ਅਦਾਲਤ ਨੇ ਫੈਸਲਾ ਸੁਣਾਇਆ ਕਿ 21 ਸਾਲਾ ਜਸ਼ਨਪ੍ਰੀਤ ਸਿੰਘ ਨੂੰ ਜਿਹੜਾ 4 ਨਵੰਬਰ ਤੱਕ ਇਸੇ ਤਰੀਕੇ ਪੁਲਿਸ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਉਸ ਦੀ ਜ਼ਮਾਨਤ ਰੱਦ ਕੀਤੀ ਗਿਆ, ਯਾਨੀ ਕਿ ਗੈਰ ਜ਼ਮਾਨਤ ਦੇ ਉੱਪਰ ਉਸ ਨੂੰ ਪੁਲਿਸ ਹਿਰਾਸਤ ਦੇ ਵਿੱਚ ਭੇਜਿਆ ਗਿਆ। ਪਰ ਬੀਤੇ ਦਿਨ ਜੋ ਪਰਿਵਾਰ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ, ਸਾਰਾ ਪਿੰਡ ਪੰਚਾਇਤ ਸਣੇ ਜਸ਼ਨਪ੍ਰੀਤ ਦਾ ਜਿਹੜਾ 21 ਸਾਲਾ ਉਸਦੇ ਹੱਕ ਦੇ ਵਿੱਚ ਗਵਾਹੀ ਭਰਦਾ ਹੈ। ਉਹ ਕਹਿੰਦੇ ਨੇ ਕਿ 21 ਸਾਲਾ ਜਸ਼ਨਪ੍ਰੀਤ ਦਾ ਪੂਰਾ ਪਰਿਵਾਰ, ਜਸ਼ਨਪ੍ਰੀਤ ਕਦੇ ਵੀ ਨਸ਼ਾ ਨਹੀਂ ਕਰਦਾ, ਗੁਰਸਿੱਖ ਅੰਮ੍ਰਿਤਧਾਰੀ ਨੌਜਵਾਨ ਆ। ਪਰ ਜੋ ਅਦਾਲਤ ਦੇ ਵਿੱਚ ਸਰਕਾਰੀ ਵਕੀਲ ਨੇ ਦੋਸ਼ ਲਗਾਏ ਨੇ, ਪੱਖ ਰੱਖਿਆ, ਉਸ ਦੇ ਵਿੱਚ ਇਹ ਕਿਹਾ ਗਿਆ ਕਿ ਨਸ਼ੇ ਦੀ ਹਾਲਤ ਦੇ ਵਿੱਚ 21 ਸਾਲਾ ਜਸ਼ਨਪ੍ਰੀਤ ਆ ਜਿਹੜਾ ਉਹ ਟਰੱਕ ਚਲਾ ਰਿਹਾ ਸੀ, ਟਰਾਲਾ ਚਲਾ ਰਿਹਾ ਸੀ, ਟ੍ਰੇਲਰ ਚਲਾ ਰਿਹਾ ਸੀ। ਪਰ ਹੁਣ ਦੇਖਣਾ ਹੋਵੇਗਾ ਕਿ 4 ਨਵੰਬਰ ਨੂੰ ਅਦਾਲਤ ਦੇ ਵਿੱਚ ਹਾਲਾਂਕਿ ਜਿਹੜਾ ਦੋ ਭਾਸ਼ੀ ਇੱਕ ਟਰਾਂਸਲੇਟਰ ਕਿ ਜਸ਼ਨਪ੍ਰੀਤ ਆਪਣਾ ਅਸਲੀ ਪੱਖ ਰੱਖ ਸਕੇ, ਆਪਣਾ ਅਦਾਲਤ ਨੂੰ ਜਿਹੜਾ ਅਸਲੀ ਪੱਖ ਆ, ਆਪਣਾ ਪਾਸਾ ਵੀ ਦੱਸ ਸਕੇ, ਤੇ ਇਸ ਕਰਕੇ ਦੋ ਭਾਸ਼ੀਆ ਵੀ ਜਿਹੜਾ ਪੇਸ਼ ਕਰਨ ਦੀ ਗੱਲ California ਅਦਾਲਤ ਦੇ ਵੱਲੋਂ ਆਖੀ ਗਈ ਆ। ਪਰ ਹੁਣ ਦੇਖਣਾ ਤਾਂ ਇਹ ਹੋਵੇਗਾ ਕਿ 4 ਨਵੰਬਰ ਨੂੰ ਕਿਸ ਤਰੀਕੇ ਦਾ ਫੈਸਲਾ ਸੁਣਾਇਆ ਜਾਂਦਾ। ਪਰ ਜਦੋਂ ਇਹ ਮਾਮਲਾ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦਾ, ਉਸ ਦੇ ਨਾਲ ਕੁਝ ਅਮਰੀਕਾ ਦੇ ਵਾਈਟ ਹਾਊਸ ਦੇ ਵੱਲੋਂ ਇੰਸਟਰਕਸ਼ਨ ਵੀ ਦਿੱਤੀਆਂ ਜਾਂਦੀਆਂ ਨੇ ਕਿ ਇਹ ਹੁਣ ਜਿਹੜੇ ਅਜਿਹੇ ਟਰੱਕ ਡਰਾਈਵਰ ਨੇ ਜਿਹੜੇ ਵਿਦੇਸ਼ਾਂ ਤੋਂ ਆਏ ਨੇ, ਉਹਨਾਂ ਦੇ ਲਾਇਸੈਂਸਾਂ ਦੀ ਜਾਂਚ ਕੀਤੀ ਜਾਣੀ ਹੈ, ਕਿਉਂਕਿ ਇਸ ਗੱਲ ਦੇ ਉੱਪਰ ਸਵਾਲ ਉੱਠੇ ਸੀ ਕਿ ਜੇਕਰ ਗੈਰ ਕਾਨੂੰਨੀ ਆਇਆ ਸੀ ਤਾਂ ਫਿਰ ਲਾਇਸੈਂਸ ਤਾਂ ਉੱਥੋਂ ਦੇ ਅਧਿਕਾਰੀਆਂ ਨੇ ਹੀ ਜਿਹੜਾ ਜਾਰੀ ਕੀਤਾ। ਇਸ ਗੱਲ ਦੇ ਉੱਪਰ ਸਵਾਲ ਉੱਠੇ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਹਾਦਸਾ ਵਾਪਰਦਾ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਹਾਦਸਾ ਵਾਪਰਿਆ ਸੀ ਤੇ ਉਸ ਹਾਦਸੇ ਦੇ ਵਿੱਚ ਫਿਰ ਸਵਾਲ ਉੱਠੇ ਸੀ ਕਿ ਪੰਜਾਬੀ ਟਰੱਕ ਡਰਾਈਵਰ ਨੇ ਹਾਦਸਾ ਕੀਤਾ, ਗਲਤ ਯੂ ਟਰਨ ਲਿਆ, ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਉਸ ਨੂੰ ਅੰਗਰੇਜ਼ੀ ਨਹੀਂ ਆਉਂਦੀ, ਜੋ ਟ੍ਰੈਫਿਕ ਚਿੰਨ੍ਹ ਨੇ ਉਹ ਨਹੀਂ ਪੜ੍ਹਨੇ ਆਉਂਦੇ। ਪਰ ਉਸ ਤੋਂ ਬਾਅਦ ਸਵਾਲ ਇਹ ਵੀ ਉੱਠੇ ਸੀ ਕਿ ਉਸ ਨੂੰ ਲਾਇਸੈਂਸ ਕਿਸ ਨੇ ਜਾਰੀ ਕੀਤਾ, ਏ ਕਲਾਸ ਦਾ ਜਿਹੜਾ ਲਾਇਸੈਂਸ ਆ ਉਹ ਕਿਸ ਨੇ ਦਿੱਤਾ, ਇਹ ਵੀ ਸਵਾਲ ਉੱਠੇ ਸੀ। ਪਰ ਜਦੋਂ ਇੱਕ ਵਾਰ ਫਿਰ ਜਸ਼ਨਪ੍ਰੀਤ ਦਾ ਮਾਮਲਾ ਉੱਠਿਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਜਿਹੜਾ ਫਲੋਰੀਡਾ ਦੇ ਵਿੱਚ ਹਾਦਸਾ ਵਾਪਰਿਆ ਸੀ, ਉਹ ਹਾਦਸਾ ਫਿਰ ਨਿਕਲ ਆਇਆ। ਪਰ ਕੁੱਲ ਮਿਲਾ ਕੇ ਇਸ ਹਾਦਸੇ ਦੇ ਜਿਹੜੇ ਮਾਮਲੇ ਦੇ ਵਿੱਚ ਜਿਹੜਾ 21 ਸਾਲਾ ਜਸ਼ਨਪ੍ਰੀਤ ਆ, ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਨੇ ਪੇਸ਼ੀ ਦੇ ਵਿੱਚ ਇਹ ਗੱਲ ਆਖੀ, ਹਾਲਾਂਕਿ 4 ਨਵੰਬਰ ਤੱਕ ਉਸ ਨੂੰ ਪੁਲਿਸ ਹਿਰਾਸਤ ਦੇ ਵਿੱਚ ਭੇਜਿਆ। ਸਰਕਾਰੀ ਵਕੀਲ ਨੇ ਨਸ਼ੇ ਦੀ ਹਾਲਤ ਦੇ ਵਿੱਚ ਹੋਣ ਦੇ ਦੋਸ਼ ਲਗਾਏ ਨੇ, ਪਰ ਜਿਹੜਾ 21 ਸਾਲਾ ਜਸ਼ਨਪ੍ਰੀਤ ਆ, ਉਸ ਨੇ ਆਪਣੀ ਗਲਤੀ ਤੋਂ ਇਨਕਾਰ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਕਿ 4 ਨਵੰਬਰ ਨੂੰ California ਅਦਾਲਤ ਕਿਸ ਤਰੀਕੇ ਦਾ ਫੈਸਲਾ ਸੁਣਾਉਂਦੀ ਆ। ਦੋ ਭਾਸ਼ੀਆ ਵੀ ਬੁਲਾਇਆ ਗਿਆ ਤੇ 21 ਸਾਲਾ ਜਸ਼ਨਪ੍ਰੀਤ ਕਿਸ ਤਰੀਕੇ ਆਪਣਾ ਅਦਾਲਤ ਦੇ ਵਿੱਚ ਪੱਖ ਰੱਖਦਾ ਹੈ।